ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਉਹ ਵਿਕ ਗਿਆ ਸੀ ਵੀਰ ਜੀ ਉਦੋਂ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਐਂ ਜੀ ਰੱਬ ਦੀ ਕਿਰਪਾ ਨਾਲ ਆਉਂਦੇ ਰਹਿੰਦੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ
ਅੱਜ ਇੱਕ ਸੂਈ ਆ ਤੇ ਇੱਕ ਗੱਭਣ ਹੈ ਨਾ?
ਹਾਂਜੀ, ਇੱਕ ਸੂਈ ਤੇ ਇੱਕ ਗੱਭਣ।
ਪਹਿਲਾਂ ਸੂਈ ਵਿਖਾ ਦਈਏ।
ਹਾਂਜੀ, ਸੂਈ ਵਿਖਾ ਦਈਏ।
ਕਿੰਨਾ ਚਿਰ ਹੋ ਗਿਆ ਜੀ ਇਹਨੇ ਸੂਈ ਨੂੰ?
ਇਹਨੂੰ ਵੀ ਜੀ ਸੂਈ ਨੂੰ ਅੱਜ 8ਵਾਂ 9ਵਾਂ ਦਿਨ ਜੀ।
ਅੱਛਾ, ਮਗਰ ਕੱਟੀ?
ਮਗਰ ਕੱਟੀ ਜੇ ਵੀਰ ਜੀ, ਅਰਜਨ ਕੁੰਗੜ ਦੀ ਕੱਟੀ ਜੇ। ਆ ਜੈਡ ਬਲੈਕ ਵੀਰ ਜੀ ਕੱਟੀ ਆ, ਵੇਖੋ ਇੱਕ ਵੀ ਵਾਲ ਨਹੀਂ ਪੂਛ ਤੇ ਚਿੱਟਾ।
ਠੀਕ ਹੈ।
ਇਹ ਆਪਣੇ ਵੀਰ ਜੀ ਸੱਜਣ ਮਿੱਤਰ ਵੀਰ ਕੋਈ ਆਈ ਆ, ਫੌਜੀ ਆ ਵੀਰ, ਉਹਦੀ ਡਿਊਟੀ ਲੱਗੀ ਆ ਵੀਰ ਦੀ ਇੱਧਰ ਝਾਰਖੰਡ ਵਾਲੀ ਸਾਈਡ ਤੇ।
ਕੱਟੀ ਸੋਹਣੀ ਆ ਉਤਰਾ ਮਗਰ। ਹਾਂਜੀ। ਅੱਛਾ
ਹਾਂਜੀ ਹਾਂਜੀ, ਬਿਹਾਰ ਵਾਲੀ ਸਾਈਡ ਤੇ ਲੱਗੀ ਆ ਵੀਰ ਦੀ ਡਿਊਟੀ, ਤੇ ਉਹ ਫਿਰ ਬੰਦੇ ਕੋ ਮਗਰੋਂ ਸਾਂਭੀਆਂ ਨਹੀਂ ਜਾਂਦੀਆਂ। ਦੋਵੇਂ ਕੱਟ ਝੋਟੀਆਂ ਵੀਰ ਜੀ ਸਰਸੇ ਸਹਾਰ ਤੋਂ ਆਈਆਂ ਵਾ।
ਅੱਛਾ, ਠੀਕ ਹੈ।
ਹਾਂਜੀ, ਪਿਛਲੇ ਸੂਏ ਆ, ਪਹਿਲੇ ਸੂਏ ਆਈ ਆ, ਉਹ ਵੀ ਇਕੱਠੀਆਂ ਜੋੜਾ ਹੀ ਆਇਆ ਵਾ। ਉਹ ਥੋੜੀ ਸਾਂਭੀ ਜ਼ਿਆਦੀ ਕਿਉਂ ਵੀ ਉਹ ਗੱਭਣ ਹੀ ਦੁੱਧ ਦਿੰਦੀ ਨਾਲ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਤਾਂ ਸੱਜਰ ਸੂਈ ਤੇ ਤੁਹਾਨੂੰ ਪਤਾ ਨਹੀਂ ਸੇਵਾ ਹੋਈ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨਾ ਦੁੱਧ ਉਤਰਾ ਇਹਦੇ ਕੋਲ ਹੁਣ?
ਇਹਦੇ ਕੋਲ ਵੀਰ ਜੀ 10 ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਅਜੇ ਤਾਂ ਵਾਧੂਗੀ ਦੁੱਧ ਹੁੰਦੇ।
ਇਹ ਵੀਰ ਜੀ ਐਤਕੀ ਥੋੜੀ ਲੱਸੀ ਰਹਿ ਗਈ, 15 ਕਿਲੋ ਪਿਛਲੀ ਵਾਰ ਦੁੱਧ ਪਾਇਆ ਇਹਨੇ ਆ ਕੇ, ਉਹਦੇ ਵਾਂਗ ਜੰਮੀ ਪਲੀ ਸੀ ਪੂਰੀ।
ਅੱਛਾ,
ਤੇ ਬਾਕੀ ਵੱਡੀਆਂ ਝੋਟੀਆਂ, ਇਹ ਨਹੀਂ ਕੋਈ ਛੋਟੀਆਂ ਆ।
ਠੀਕ ਹੈ। ਕੱਦ ਕਾਠ ਚੰਗੇ ਆ ਉਤਰਾ ਨਾ।
ਹਾਂਜੀ, ਕੱਦ ਕਾਠ ਵੱਡੇ ਹੀ ਆ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 10 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਇਹ ਸੂਆ ਵੀਰ ਜੀ ਦੂਜਾ ਜੀ ਝੋਟੀ।
ਠੀਕ ਹੈ ਜੀ।
ਹਾਂਜੀ,
ਬਾਕੀ ਜਵਾਨ ਆ।
ਪੂਰੀ ਵੱਡੀ ਹੈ ਵੀਰ ਜੀ, ਐ ਜੈਡ ਬਲੈਕ ਸਰਸੇ ਸਹਾਰ ਦੀਆਂ ਕੱਟੀਆਂ ਵੀਰ ਜੀ ਦੋਵੇਂ। ਸਾਂਭਣ ਕਰਕੇ ਮਜਬੂਰੀਆਂ ਵੀਰ ਜੀ 100 ਹੁੰਦੀਆਂ, ਨਹੀਂ ਅੱਜ ਕੱਲ ਬੰਦੇ ਪੱਠੇ ਪਾਉਂਦੇ। ਬਾਕੀ ਵੱਡੀਆਂ ਕੱਦ ਕਾਠ ਵਾਲੀਆਂ, ਇਹ ਮਜਬੂਰੀ ਦੁੱਖੋਂ, ਨਹੀਂ ਤੇ ਏਡੀਆਂ ਏਡੀਆਂ ਤਕੜੀਆਂ ਮਈਆਂ ਕੌਣ ਦਿੰਦਾ ਵੀਰ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਫੱਬਦੀਆਂ ਵਾ ਝੋਟੀਆਂ। ਬਾਕੀ ਕੋਈ ਚੰਗੀ ਸਾਂਭ ਵਾਲਾ ਖੜੂਗਾ, ਦੁੱਧ ਇਹਨਾਂ ਚੰਗਾ ਕੱਢੀ ਜਾਣਾ ਵਾ।
ਇਹਨੇ ਵੀਰ ਜੀ ਰਮਾਨ ਦੇ ਨਾਲ ਦੁੱਧ ਚੰਗਾ ਚਵਾਈ ਜਾਣਾ ਵਾ, ਬਸ ਸੇਵਾ ਹੋਣ ਦੀ ਗੱਲ ਆ। ਦੰਦਾ ਕੱਜਿਆ ਗਿਆ ਨਾ ਤੇ ਜਿੰਨਾ ਮਰਜ਼ੀ ਝੋਟੀ ਨੂੰ ਦੁੱਧ ਚਵਾ ਲਓ।
ਹਾਂਜੀ।
ਤੇ ਥਣ ਵੇਖੋ ਵੀਰ ਜੀ ਝੋਟੀ ਨੂੰ ਕਿੱਡਾ ਕਿੱਡਾ ਲੰਮਾ ਲੱਗਾ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ।
ਹਾਂਜੀ, ਵੇਖੋ ਕਿੱਡਾ ਲੰਮਾ ਥਣ, ਗਾੜ ਕਿ ਬਹੁਤ ਜ਼ਿਆਦੀ ਝੋਟੀ ਦੀ।
ਤੇ ਮੁੱਲ ਫਿਰ?
ਮੁੱਲ ਇਹਦਾ ਹੁਣ ਜਾਇਜ਼ ਹੀ ਕਰ ਦਈਏ ਵੀਰ ਜੀ।
ਕਿੰਨਾ ਕੁ?
ਆਹ ਵੀਰ ਜੀ ਜਿਹੜੀ ਕੱਲੀ ਝੋਟੀ ਆ ਨਾ, ਇਹ ਕੱਲੀ 170 ਦੀ ਆਈ ਆ ਪਿਛਲੇ ਸੂਏ।
ਹਾਂਜੀ। ਅੱਛਾ, ਚਲੋ ਪਹਿਲਾਂ ਇਹਦਾ ਦੱਸੀਏ ਮੁੱਲ ਆਪਾਂ।
ਹਾਂਜੀ, ਇਹ ਵੀਰ ਜੀ ਜਾਇਜ਼ ਹੀ ਹੁਣ ਕਰ ਦਈਏ। ਹੁਣ ਵੀਰ ਜੀ 1.5 ਦੀ ਦੇ ਦਈਏ।
ਕਰ ਦਈਏ ਮਾਨ, ਇੱਕ ਪੰਜ ਤੇ ਜ਼ਿਆਦਾ ਹੋ ਜਾਣਾ ਜੀ।
ਇਹ ਵੀਰ ਜੀ 1.30 ਦੀ ਝੋਟੀ ਆਈ ਹੈ ਪਿਛਲੇ ਸੂਏ, ਪਰ ਉਦੋਂ ਜੰਮੀ ਪਲੀ ਸੀ, ਤੁਹਾਨੂੰ ਪਤਾ ਵਜਨ ਦਾ ਮੁੱਲ ਪੈਣਾ ਵਾ ਨਾਲ।
ਅੱਛਾ।
ਹਾਂਜੀ, ਤੇ ਇਹੋ ਵਜਨ ਚ ਹੁੰਦੀ ਤੇ ਇਹੋ ਹੀ 1.30 ਦੀ, ਹੁਣ ਵੀ 1.30 ਦੀ, ਜੰਜ ਮੈਂ ਦਾ ਸੂਆ ਘਟਿਆ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 95 ਦੀ ਦੇ ਦਈਏ।
ਹੋਰ ਹੋ ਜਾ ਥੱਲੇ।
ਤੁਸੀਂ ਦੱਸਣਾ ਜੀ।
ਦੱਸੋ ਹਾਂ ਕਿੱਥੇ ਕੁ ਦੱਸਤੇ ਜੀ।
ਮੈਂ ਤੇ 2000 ਛੱਡ ਦਈਏ।
ਨਹੀਂ, ਫਿਰ ਸੌਦਾ ਨਾ ਕਰੋ, ਇੱਕੋ ਗੱਲ ਕਰੋ ਤੁਸੀਂ।
ਹਾਂਜੀ, 93 ਦੀ ਦੇ ਦਾਂਗੇ ਵੀਰ ਜੀ।
93 93 ਦੀ ਨਾ ਦਈਏ, ਇੱਕੋ ਗੱਲ ਕਰੀਏ ਫਿਰ।
ਹਾਂਜੀ, ਨਹੀਂ ਵੀਰ ਜੀ, ਇਹ 'ਚ ਜ਼ਿਆਦਾ ਰੱਖਿਆ ਨਹੀਂ ਜੇ ਫਾਸਲਾ।
ਜਿੱਥੇ ਸੌਦਾ ਹੋਣਾ ਵਾ, ਜਿੱਥੇ ਵਿਕਣੀ ਆ, ਉਹੀ ਗੱਲ ਕਰਨੀ ਹੈ, ਜ਼ਿਆਦੀਆਂ ਨਹੀਂ ਵਾਰੀਆਂ ਲਾਉਣੀਆਂ।
ਹਾਂਜੀ, ਉਹ ਕੰਮ ਕਰ ਦਈਏ ਜਿਹੜੀ 100 ਰੁਪਏ ਛੋਟ ਵਾਲੀ।
ਠੀਕ ਆ।
ਹਾਂਜੀ,
5000 ਛੱਡ ਦਈਏ 90,000 ਚੋਂ।
90,000 ਚ ਨਹੀਂ ਵੀਰ ਜੀ, ਧੱਕਾ ਜਾਣਾ ਜੀ 90 ਚ।
ਹਾਂਜੀ। ਨਹੀਂ, ਧੱਕਾ ਕਾਹਦਾ ਵਾ, ਇਹ 85,000 ਦੀ ਜਾਨ ਦਾ ਕੁਛ ਨਹੀਂ ਹੁੰਦਾ।
ਹਾਂਜੀ, ਪਰ ਵੱਡੀ ਬੜੀ ਜੇ ਕੱਟੀ ਵੀਰ ਜੀ, ਨਹੀਂ ਜੇ ਕੋਈ ਬਾਹਰੋਂ ਦਿੰਦਾ ਵੀਰ ਜੀ।
ਨਹੀਂ, ਚਲੋ ਝੋਟੀ ਸੋਹਣੀ ਆ।
ਕੱਲ ਵੀਰ ਜੀ ਬਾਹਰ ਤੁਹਾਨੂੰ ਪਤਾ, ਹੁਣ ਵੇਖੋ ਤੁਹਾਨੂੰ ਪਤਾ ਵੀ ਖੁਰਲੀ ਭਰੀ ਹੁੰਦੀ ਉਧਰ ਵੀ, ਇਹੋ ਦੋ ਮਈਆਂ ਮਈ ਲੱਭਣ ਨਹੀਂ ਦਈ ਬਾਹਰ ਚੰਗੀ ਦੇ।
ਹਾਂਜੀ
ਹਾਂਜੀ, ਡੰਗਰ ਤੁਹਾਨੂੰ ਪਤਾ ਲੱਭੇ ਤੇ ਫੇਰ ਹੀ ਵੀਡੀਓ 'ਚ ਪਾਵੇ।
ਹਾਂਜੀ ਹਾਂਜੀ। ਚਲੋ 85,000 ਤੋਂ ਥੋੜੀ ਬਹੁਤੀ ਛੋਟ ਕਰ ਦਿਓ ਮੌਕੇ ਤੇ।
ਕੋਈ ਵੀਰ ਭਰਾ ਫੋਨ ਲਾਊਗਾ ਮੌਕੇ ਤੇ ਥੋੜੀ ਬਹੁਤੀ, ਜ਼ਿਆਦੀ ਨਹੀਂ ਵੀਰ ਜੀ। ਬਾਕੀ ਵੱਡੀ ਝੋਟੀ, ਤਾਜੀ ਝੋਟੀ ਆ, ਸੋਹਣ ਪੁਣੇ ਝੋਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਗੱਭਣ ਆ ਵੀਰ ਜੀ, ਵੇਖੋ ਇਹ ਵੀ ਜੰਮੀ ਪਲੀ, ਸਿੰਗਲ ਹੱਡੀ ਦੀਆਂ ਵੀਰ ਜੀ, ਸਿੰਗਲ ਹੱਡੀ ਦੀ।
ਆ ਗੱਭਣ ਆ ਹਨਾ? ਇਹ ਅਜੇ ਕੱਚੀ ਆ ਜੇ, ਇਹ ਰਾਜੀ ਆ ਸਾਂਭੀ ਸੁੰਭੀ ਪੂਰੀ।
ਹਾਂਜੀ, ਇਹ ਵੀਰ ਜੀ 20 ਕਿਲੋ ਕੱਟੀ ਦੁੱਧ ਕੱਢਦੀ ਰਹੀ ਆ। ਤੇ ਆਹ ਵੇਖ ਲਓ ਝਾਲਰ ਹੋਣੀ ਆ, ਝਾਲਰ ਵੇਖ ਲਓ ਕਿੰਨੀ ਆ ਵੀਰ ਜੀ।
ਅੱਛਾ।
ਆਹ ਵੇਖੋ, ਜਦੋਂ ਲੇਵਾ ਤਿਆਰ ਕਰਦੀ ਆ ਨਾ, ਪੂਰਾ ਕਰਦੀ।
ਹਾਂਜੀ।
ਹੁਣ ਤੇ ਕਿਸੇ ਨੇ ਆਖਣਾ ਵੀ ਇਹ ਐਵੇਂ ਵਾਹ ਜੀ ਗੱਲਾਂ ਕਰੀ ਜਾਂਦੇ ਆ, ਪਰ ਜਦੋਂ ਤੁਹਾਨੂੰ ਪਤਾ ਤਿਆਰ ਹੋ ਗਈ ਉਦੋਂ ਦੱਸੇਗੀ।
ਹਾਂਜੀ।
18 ਕਿਲੋ ਪਿਛਲੇ ਸਾਲ ਸੂਏ ਦੁੱਧ ਕੱਢਿਆ ਤੇ ਐਰਕੀ ਵੀਰਾਂ ਦਾ 20 ਕਿਲੋ ਦੁੱਧ ਚਵਾਊਗੀ।
ਅੱਛਾ। ਠੀਕ ਆ।
ਹਾਂਜੀ ਹਾਂਜੀ, ਇਹ ਵੀਰ ਜੀ 7 ਮਹੀਨੇ ਦੀ ਗੱਭਣ ਜੀ।
ਕਿੰਨੇ ਚਿਰ ਦੀ ਕੱਚੀ ਹੈ? ਅੱਛਾ, 7 ਮਹੀਨਿਆਂ ਦੀ ਗੱਭਣ ਹੈ।
ਹਾਂਜੀ, 3 ਮਹੀਨੇ ਖੜਦੀ ਜੇ ਵੀਰ ਜੀ, 3 ਮਹੀਨੇ ਕੋ ਸੇਵਾ ਹੈ, ਮਜਬੂਰੀ ਦੁੱਖੋਂ ਦਿੱਤੀ ਵੀਰ ਜੀ।
ਠੀਕ ਹੈ।
ਮੰਨ ਲਓ ਵੀਰ ਭਰਾ 3 ਮਹੀਨੇ ਸਾਂਭ ਲੈਂਦਾ ਨਾ, ਜਿਆਦਾ ਨਹੀਂ ਆਪਾਂ ਤੇ 1.5 ਲੱਖ ਦੀ ਝੋਟੀ ਸੀ।
ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਜਿੱਡੀ ਵੱਡੀ ਕੱਦ ਕਾਠ ਜੀ ਆ।
ਕੱਦ ਕਾਠ ਪੱਖੋਂ ਇਹ ਵੀ ਚੰਗੀ ਆ, ਰਾਜੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਪੂਰੀ ਕਰਕੇ ਦਿੱਤੀ, ਨਹੀਂ ਤੇ ਏਡੀ ਮਹੀਂ ਅੱਜ ਲੈਣ ਚੱਲ ਜੀਏ 1.5 ਲੱਖ ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਐ ਨਿੱਕੀ ਸਿੰਗੀ ਲੱਗੀ ਵੀਰ ਜੀ, ਆ ਵੇਖੋ, ਐ ਕੋਕਾ ਸਿੰਗ ਲੱਗਾ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਪੂਰੀ ਜੰਮੀ ਭਲੀ ਆ।
ਬਾਕੀ ਇਹ ਵੀ ਫੱਬਦੀ ਆ ਪੂਰੀ, ਜਵਾਨ ਆ ਪੂਰੀ ਇਹ ਵੀ।
ਬਾਕੀ ਪਿੱਛੇ ਵੀ ਆਪਾਂ ਦੇਖ ਸਕਦੇ ਕਾਫੀ ਚੌੜਾਈ 'ਚ ਆ ਮੱਝ ਜਿਹੜੀ।
ਇਹਦੇ ਵੀਰ ਜੀ ਬੜੀਆਂ ਬੜੀਆਂ ਚੌੜੀਆਂ ਸੀ, ਇਹ ਤੇ ਵਿਚਾਰੀਆਂ ਦੀ ਮਾਤੀ ਵੱਜ ਗਈ ਹੈ।
ਜਿੱਦਣ ਤਿਆਰ ਹੋਈ ਥੱਲੇ ਚੰਗੀ ਭਰਨੀ ਹੈ।
ਚੰਗੀ ਵੀਰ ਜੀ ਭਰਨੀ ਆ ਤੇ। ਲੇਵਾ ਵੀਰ ਜੀ ਬਿਊਟੀ ਚਾਰ।
ਹਾਂ, ਦੇਖ ਸਕਦੇ ਜੀ।
ਥਣ ਤੇ ਹਜੇ ਵੀਰ ਜੀ ਬੜਾ ਬਣਾਉਂਦੀ ਆ ਗੱਬਣ ਇਹ। ਜਦੋਂ ਤਿਆਰ ਹੋਈ ਉਦੋਂ ਦੱਸੇਗੀ। ਆਹ ਵੇਖੋ ਵੀਰ ਜੀ, ਆਹ ਵੇਖੋ ਮਸਲ ਕਿੰਨਾ।
ਕਿੰਨਾ ਫਿਰ ਰੱਖੇ? ਹਾਂਜੀ।
ਹੁਣ ਤੇ ਜਿਹੜਾ ਲੈ ਗਿਆ ਨਾ ਵੀਰ, FD ਤੋਂ ਵੀ ਕੰਮ ਤਾਂ ਚੱਲ ਜਾਣਾ।
ਹਾਂਜੀ। ਅੱਛਾ।
ਹਾਂਜੀ।
ਮੁੱਲ ਫਿਰ ਇਹਦਾ?
ਮੁੱਲ ਵੀਰ ਜੀ, ਚਲੋ ਤੁਸੀਂ ਵੀ ਸਿਆਣੇ ਜੀ, ਅੱਜ ਕੱਲ ਮੰਨ ਲਓ ਕੰਜ ਕੱਟੀ ਆਪਾਂ ਲੈਨੇ ਆ।
ਹਾਂਜੀ।
ਕੰਜ ਕੱਟੀ ਲੈ ਲੈਨੇ ਆ, 2-2.5 ਸਾਲ ਉਹਨੂੰ ਸਾਂਭਦੇ ਆ।
ਹਾਂਜੀ।
ਤੇ ਤੁਹਾਨੂੰ ਪਤਾ ਫਿਰ 2-2.5 ਸਾਲਾਂ 'ਚ ਬਣਨੀ, ਫੇਰ ਜਾ ਕੇ ਦੁੱਧ ਤੇ ਆਉਣੀ, ਗੱਭਣ ਹੋਣੀ।
ਹਾਂਜੀ।
ਹਾਂਜੀ, ਹੁਣ ਤੇ ਮੰਨ ਲਓ 3 ਮਹੀਨੇ ਜਿਹਨੇ ਸਾਂਭ ਲਈ, ਉਹ ਡੱਕੇ ਲਾ ਦੂਗੀ ਦੁੱਧ ਦੇ ਝੋਟੀ।
ਠੀਕ ਆ।
ਹਾਂਜੀ, 75,000 ਦੀ ਦੇ ਦਈਏ।
ਕਰ ਦਈਏ ਥੋੜੀ ਬਹੁਤੀ ਸਾਂਭ ਹੋਰ ਛੱਡ ਦਈਏ।
ਬਾਕੀ ਵੀਰ ਜੀ ਤੁਹਾਨੂੰ ਪਤਾ 18-19 ਕਿਲੋ ਵਾਲੀ ਕਿਸੇ ਨੇ ਨਹੀਂ ਜੇ ਦੇਣੀ 75 ਦੀ।
ਸੱਜਰ ਕਿੰਨੇ ਦੀ ਦੱਸਣ ਦੇ ਸੀ ਆਈ ਸੀ?
ਹੁਣ ਇਹ ਵੀਰ ਜੀ 1.70 ਦੀ ਆਈ ਹੈ ਸੱਜਰ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ। ਤੁਹਾਨੂੰ ਪਤਾ ਸਰਸੇ ਹਿਸਾਬ ਚ ਆਈ ਹੈ, ਕਿਰਾਏ ਕਰੂਏ ਪੈਂਦੇ, ਤੁਹਾਨੂੰ ਪਤਾ ਜੋੜਾ ਹੀ ਉਧਰ ਦਾ ਵੀਰ ਜੀ।
ਤੇ
ਬਾਕੀ ਮਈਆਂ ਦੱਸਣ ਦੀ, ਆਪਾਂ ਥੋੜਾ ਦੱਸਣ ਦੇ ਆ।
ਅੱਛਾ। ਤੇ ਕਿੰਨੇ ਦੀ ਫਿਰ ਜੱਸ ਨੌ ਕਰੀਏ?
ਇਹ ਵੀਰ ਜੀ ਪੰਜ ਛੱਡ ਦਈਏ।
ਅੱਛਾ।
ਹਾਂਜੀ।
70 ਦੀ?
70 ਦੀ।
ਕਿ ਹੋਰ ਕਰ ਦਈਏ ਥੋੜੀ ਬਹੁਤੀ ਛੋਟ?
ਵੀਰ ਜੀ ਗੱਲ ਹੀ ਜਾਇਜ਼ ਕੀਤੀ, ਬਾਕੀ ਤੁਸੀਂ ਵੀ ਸਿਆਣੇ ਜੇ, ਵਜਨ ਵਜੂਦ ਵਾਲੀ ਮੈਂਹ ਆ, ਇਹ ਕਿਹੜੀ ਵੀ ਛੋਟੀ ਆ।
ਚਲੋ ਥੋੜੀ ਕੁ ਛੋਟ ਕਰ ਦਈਏ, ਜ਼ਿਆਦਾ ਨਹੀਂ। ਸਾਂਭ ਸੂਮ ਛੱਡ ਦਈਏ ਥੋੜੀ ਬਹੁਤੀ।
ਨਹੀਂ, ਗੱਲ ਫਿਰ ਜਾਇਜ਼ ਕਰਿਓ ਵੀਰ ਜੀ।
ਜਾਇਜ਼ ਹੀ ਕਰਾਂਗੇ, ਤੁਹਾਨੂੰ ਪਤਾ ਜਾਇਜ਼ ਹੀ ਕਰੀਦੀ ਆਪਾਂ।
ਹਾਂਜੀ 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 ਹਾਂਜੀ।
ਪੰਜ ਹੀ ਛੱਡ ਦਈਏ ਫਿਰ ਹੋਰ।
ਨਹੀਂ, ਪੰਜ ਨਾਲ ਹਜ਼ਾਰ ਕੇ ਚੱਲ ਛਡਾ ਲਓ ਤੁਸੀਂ ਤੇ।
ਨਹੀਂ ਨਹੀਂ, ਯਾਰ ਯਾਰ ਛਡਾਉਣਾ ਤੇ ਉਹਦਾ ਕੀ ਫਾਇਦਾ ਫਿਰ?
ਪੰਜ ਨਹੀਂ ਜੇ।
ਫਿਰ ਰਹਿਣ ਦੋਗੇ?
ਆਹ ਇਹ ਤਾਂ ਗੱਲ ਹੈਗੀ ਜੀ।
ਪੂਰੇ 65,000 ਦੀ ਦੇ ਦਈਏ।
ਚਲੋ ਦੇ ਦਾਂਗੇ ਵੀਰ ਜੀ 65 ਦੀ ਪੂਰੇ ਦੀ।
ਠੀਕ ਹੈ ਜੀ।
ਪਰ 65 ਚੋਂ ਵੀਰ ਜੀ 100 ਛੋਟ ਹੋਣੀ, ਜਿਹਨੂੰ ਵੀਰ ਭਰਾ ਨੂੰ ਚੰਗੀ ਲੱਗਦੀ ਆ ਉਹ ਫੋਨ ਲਾ ਲੇ।
ਤੇ ਉਤਰਾ ਥਣ ਥੁਣ ਪਾਸ ਆ ਸਾਰੇ?
ਮੈਂ ਨਾ ਥਣਾਂ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਹੋਗੀ, ਇੱਥੇ ਕੋਈ ਧਾਰਾਂ ਮਾਰ ਕੇ ਸਾਡੇ ਕੋਲ ਖੜੇ।
ਹਾਂਜੀ।
ਚੈੱਕ ਦੀ 2 ਦਿਨਾਂ ਤੱਕ ਗਰੰਟੀ ਹੋਏਗੀ, ਜਾਂਦਿਆਂ ਕੋਈ ਚੈੱਕ ਕਰਾ ਲੇ ਆਪਣੀ।
ਅੱਛਾ। ਠੀਕ ਹੈ ਜੀ।
ਜੇ ਵੇਗੀ ਵੇਗੀ, ਨਾ ਵਿਕੀ ਤੇ ਵੀਰ ਜੀ ਇਹ ਤਿਆਰ ਕਰਕੇ ਝੋਟੀ ਵੇਚਣੀ ਆ। 3 ਮਹੀਨਿਆਂ ਨਾਲ ਵੀਰ ਜੀ ਕੀ ਹੁੰਦਿਆ ਨੂੰ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਪਾਸ ਕਰਕੇ ਖੜੋ ਜੀ।